ਇਕ ਓੰਕਾਰ ਸਤਿਗੁਰ ਪ੍ਰਸਾਦ ਪਾਇ ਚਾਇ ਨਸੁ ਮੇ ਕਬੇ ਬਾਜ ਮੈਂ ਤੀ ਚਉਪਾਈ ਅਮਰੀ ਕਰੋ ਹਾਦਰਿ ਇਛਾ ਪੂਰਨ ਹੋਇ ਚਿਤ ਕੇ ਚਾਤ ਅਵ ਚਨਮ ਦੇ ਹਮਾਰਾ ਆਪਣਾ ਗਣ ਕਰੋ ਪ੍ਰਤੀ ਪਾਰਾ ਹਮਰੇ ਦੁਸ ਸਭ ਤਮ ਕਾ ਹੂ ਆਪ ਹਾਦਰ ਮੈ ਬਚਾਓ ਸੁਖੀ ਬਸੈ ਮੂਰ ਪਰਵਾਰਾ ਸੇਵਕ ਸਿਖ ਸਵੈ ਕਰਤਾਰਾ ਮੂਰ ਰਖਣਿ ਕਰ ਦਇ ਕਰੀਆ ਸਭੈਨ ਕਵਾਡ ਸੰਗਰੀਆ ਪੂਰਨ ਹੋਇ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਮੈਂ ਸਾੜ ਕੇ ਵਰਨਾ ਤੇ ਹਉ ਜੋ ਵਰਚਾ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰੀਆ ਚੁਣ ਚੁਣ ਸਤਰ ਹਮਾਰੇ ਮਾਰੀਏ ਆਪ ਹਾ ਦਮ ਜੈ ਵਰਯ ਮਨ ਕਾ ਕਦਰਾਸਨ ਵਰਯ ਹਉ ਜੋ ਸਦਾ ਹਮਾਰੇ ਪਛਾ ਸ੍ਰੇਸਤ ਜੋ ਕਰੇ ਵਰ ਰਖਾ ਰੱਖ ਲੈ ਮੇਰਾ ਕਰਨ ਹਾਰੇ ਸਾਇਬ ਸੰਤ ਸਹਾਇ ਪਿਆਰੇ ਦੀਰਮਨ ਦਸਨ ਕੇ ਹੰਤਾਤ ਮਹੋ ਪੁਰਜ ਤਰਦਸ ਕੰਤਾ ਕਾਲ ਭੈ ਬ੍ਰਹਮਾ ਬਕਤਰਾ ਕਾਲ ਪਾਇ ਸੁਭਜ ਯਗਤਰਾ ਕਾਲ ਪਾਇ ਗੁਰਬਿਸ਼ਨ ਪ੍ਰਕਾਸ਼ ਸਕਲ ਕਾਲ ਤੈਂ ਕੀ ਹਤਮਾ ਸਾ ਜਮਨ ਕਾਲ ਜੋ ਵੀ ਸਭ ਕੀਓ ਬੇਜਰਾ ਬ੍ਰਹਮਾ ਜੋਤੀ ਜੋ ਜਮਨ ਕਾਲ ਸੁ ਲੋਕ ਸਵਾਰਨ ਨਮਸਕਾਰ ਹੈ ਤਾਏਹ ਮਹਾਰਾਜ ਜਮਨ ਕਾਲ ਸੜਕ ਬਣਾ ਦੇਵਤਾ ਜਸਤ ਨੇ ਬਜਾਇਓ ਆਹਨ ਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰ ਨਮਸਕਾਰ ਤਿਸੀ ਕੋ ਹਮਾਰੀ ਸਕਲ ਪ੍ਰਜਾ ਦਿਨ ਆਪ ਸਵਾਰੀ ਸਿਵਕਣ ਕੋ ਸਿਵ ਗੁਣ ਸੁਖ ਦੀਓ ਸਤਨਾ ਕੋ ਪਰਮੋ ਬਦ ਕੀਓ ਘਟ ਘਟ ਕੀ ਅੰਤਰ ਕੀ ਜਾਣ ਭਲੇ ਬਰੇ ਕੀ ਭੀਰ ਬਚਾਨਕ ਚਿੰਟੀ ਤੇ ਗੁਣ ਚਰਿਆ ਸੂਲਾ ਸਭ ਪਰ ਕਿਰਪਾ ਰਿਸ ਕਰ ਫੂਲਾ ਸੰਤਨ ਨੂੰ ਪਾਇ ਤੇ ਦੁਪੇ ਸੁਖ ਪਾਇ ਸਾਧਨ ਕੈ ਸੁਖੀ ਏ ਕੇ ਕੀ ਭੀਰ ਪਛਾਨੈ ਘਟ ਘਟ ਕੀ ਉਡਬਟ ਕੀ ਜਾਣੈ ਜਬਦ ਰਖ ਗਰਾ ਕਰਤਾਰਾ ਪ੍ਰਜਾ ਧਰਤ ਸਭ ਦੇ ਹੀ ਵਪਾਰਾ ਜਬਾ ਕਰਤ ਕਰਤ ਹੋ ਕਬਹੁ ਤੁਮੈ ਮਿਲਤ ਦੇ ਤਰਸਬਹੁ ਯੇ ਤੇਵਨ ਸਰ ਸਬਤਾਰੇ ਆਪਿ ਆਪਣੇ ਭੂਜੋ ਚਾਰੇ ਤੁਮ ਸਬੇ ਤੇਰਾ ਤਨ ਨਿਰਾਨ ਜਾਣਤ ਭੇਦ ਭੇਦ ਅਰੇ ਆਲਮ ਨਿਰੰਕਾਰ ਨਿਰਮਕਾਰ ਲੰਬੇ ਆਦਿ ਨੀਨ ਨਾ ਦੇ ਸੰਭ ਤਾਕਾ ਮੂੜੂ ਚਾਰ ਦੁਪੇਦਾ ਜਾ ਕੋ ਪੇਵਨ ਭਾਵਦ ਬੇਦਾ ਜਾ ਕੋ ਕਰਪਾ ਹਾਨਨ ਮਾਨਤ ਮਹਾ ਮੂੜਿਕ ਚ ਭੇਦ ਨਾ ਜਾਣਤ ਮਹਾਦੇਵ ਕੋ ਕਹਿ ਰਸਦਾ ਸੁਨੰਕਾਰ ਕਾ ਛਿਨਿਤ ਨਹਿ ਪਿਵ ਆਪ ਹੀ ਆਪਣੀ ਮਤ ਹੈ ਜੇਤੀ ਵਰਨਤ ਭੇਨ ਭੇਨ ਤੁਹ ਦੇਤੀ ਤੁਮਰਾ ਲਖਣ ਜਾਏ ਬਸਾਰ ਕਹਿ ਵਿਸਦਾ ਪ੍ਰਥਮ ਸੰਸਾਰਾ एके रूपनु विश्व रूपारण कृपैव राव कहिगो पांडल जेरे से त्रिकिनुचपुर काण बहु रह देने कहो फुडा जह बैठा कौसिंद पे संगड़ के ठा सगरी से गाए चंबवार जुगाड़ रूप सेमभव अवर चामे रीतम करो से की बार से कंसगर दशरथ वरत पाता सकल मिलेश को रणकाता जेत उस सरने परे तिनके तुदु तुहामरे पुरुषणा उपक पर इतिहास तिनके तुम संकड़ से उतारे ਜੋ ਕਲ ਕੋਇਕ ਭਾਰਤ ਐ ਹੈ 타ਕੇ ਕਾਲ ਨਿਕਟਨੇ ਹੈ ਰਚਾ ਹੋਇ ਤੈ ਸੁਭ ਕਾਲਾ ਦੂਸਰੇ ਸਰੇ ਤਤ ਕਾਲਾ ਕਿਰਪਾ ਰ ਸੰਜਾਇਨ ਰਹਿਓ 타ਕੇ ਤਾਪਦੁਨੁਕ ਮੋਹਰ ਹੋ ਰੇ ਦਿਸਦ ਘਰਮੁ ਸੁਭ ਹੋਇ ਦਿਸ ਸਾਸ ਲਕੇ ਨਾ ਕੋਈ ਏਕ ਬਾਰ ਜਿ ਤੁਮੈ ਸਮਾਰਾ ਕਾਲ ਫਾਸਤੀ ਤਾਇ ਉਬਾਰਾ ਜਿਨਰ ਨਾਮ ਤਿਹਾਰੋ ਕਹਾ ਦਾਰਿ ਦਿਸ דוਗ ਤੇ ਰਹਾ ਖੜਗ ਕੇਤਮੈ ਸਰਨ ਤਿਹਾਰੀ ਆਪ ਹਾਰ ਦਿਲਹਿਓ ਬਾਰੀ ਸਰਗਟੋਰ ਮੋ ਸੁਹਾਇ ਦਿਸ דוਗ ਤਲੇ ਹੋ ਬਚਾਈ ਅੜੂ ਕੀਤ ਮੈਂ ਸਰਣ ਤਿਹਾਰੀ ਆਪਹਾਰ ਦਿਲਹਿਉ ਬਾਰੀ ਸਰਬ ਠੋਰਮੋ ਸੁਹਾਇ ਜਿਸਦੋਗ ਤਿਲਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ